ਆਖੇ
ਚੱਲ ਸ਼ਰਨ, ਚੱਲ ਵੇ ਦੇ ਵੇਲ ਵੇ।
ਆ ਥੋੜੀ ਦੋਰੇ ਦੱਸ, ਦੋਰੇ ਦੱਸ।
ਨਹੀਂ, ਦੋਹਰੇ ਦੱਸ।
ਮੈਂ ਖਾ ਵੀ ਤੇ ਲੈ, ਹੁਣ ਭੰਡ ਬਣ ਗਿਆ ਮੈਂ।
ਆ ਜਿਹੜੇ ਹਿਸਾਬ ਨਾਲ ਚਮਚੇ ਡਿਆ ਨਾ ਮਾਰਨ, ਐਦਾਂ ਕਿਤੇ ਉਹ ਤੇ ਖਾ ਖਾਂਦਿਆਂ ਵੇਲੇ ਤੈਨੂੰ ਗਾਂਹ ਕੋਈ ਸੱਦਾ ਨਹੀਂ ਆਉਣਾ ਵਿਆਹ ਦਾ।
ਝਾਣ ਚਲੋ ਟਾਈਮ ਨਾਲ ਗੁੜ ਵੀ ਕੱਢਣਾ ਜਾ ਕੇ।
ਹੂੰ।
ਬੜਾ ਹੁੰਦਾ ਯਾਰ।
ਚੱਲ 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 ਚੱਲ।
ਚੱਲ ਗਾਣਾ ਵੀ ਦੋਹਰੇ ਹੋ ਜੇ।
ਲੈ ਮੈਂ ਹੁਣ ਗਈ ਆਂ ਤੇਰੀ ਹੋ ਸੋਹਣਿਆ, ਲੈ ਮੈਂ ਹੁਣ ਗਈ ਆਂ ਤੇਰੀ ਹੋ।
ਐ ਕਰਨ ਨਾਲੇ।
ਹੂੰ।
ਓਏ ਇੱਧਰ ਆਓ, ਚੱਲੀਏ।
ਯਾਰ ਮੇਰੀ ਵੀ ਇੱਕ ਫੋਟੋ ਖਿੱਚ ਦੋ।
ਕਿੱਥੇ ਚੱਲ ਕੀ ਕਰਨਾ?
ਇੱਧਰ ਕਰਕੇ ਹੀ ਕੰਮ ਹੈ ਜਿਹੜੇ ਚੱਲੇ ਆ।
ਗੱਡੀਆਂ ਪਿੱਛੇ ਬਾਥਰੂਮ ਕਰਨਾ? ਸਾਰਾ ਦੱਸ ਦੋ, ਸਾਰਾ ਵਲੌਗ ਚ ਦੱਸ ਦੋ।
ਸਾਲੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਦੇ ਦਿਨ ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਤੀ ਜੀ ਆਪਾਂ। ਤੇ ਅੱਜ ਦਾ ਦਿਨ ਆਪਣਾ ਕੁਝ ਇਦਾਂ ਹੈ ਕਿ ਅਸੀਂ ਨਾ ਚੱਲੇ ਸੱਜਣਾ ਮਿੱਤਰਾਂ ਨਾਲ ਵਿਆਹ ਵੇਖਣ। ਸੱਜਣ ਵੀ ਯਾਰ ਆਪਣੇ ਇਦਾਂ ਦੇ ਕਿ ਜਿਹੜੇ ਆਪਣੇ ਨਾਲ ਪਲੱਸ ਟੂ ਤੱਕ ਪੜ੍ਹਦੇ ਰਹੇ ਆ, ਤੇ ਅਸੀਂ ਕੋਈ ਤਿੰਨ ਚਾਰ ਸਾਲ ਬਾਅਦ ਅੱਜ ਉਹਨਾਂ ਨੂੰ ਮਿਲਣਾ, ਤੇ ਉਹਨਾਂ ਮਿੱਤਰਾਂ ਦੇ ਨਾਲ ਆਪਾਂ ਵਿਆਹ ਵੇਖਣਾ, ਤੇ ਬੰਦੇ ਪੂਰੇ ਅਸਤਰ ਆ ਉਹ। ਤੇ ਬਣੇ ਰਹੋ ਐਂਡ ਤੱਕ, ਸ਼ੁਗਲ ਮੇਲੇ ਵਾਧੂ ਹੋਣੇ ਅੱਜ। ਵਲੌਗ ਵੀ ਬੜਾ ਸਪੈਸ਼ਲ ਅੱਜ ਆਪਣਾ, ਤੇ ਅੱਜ ਦਾ ਪ੍ਰੋਗਰਾਮ ਫਿਰ ਅੱਜ ਅਸੀਂ ਉਹਨਾਂ ਨਾਲ ਵੇਖਣਾ, ਤੇ ਬਣੇ ਰਹੋ ਐਂਡ ਤੱਕ, ਫਿਰ ਤੁਹਾਨੂੰ ਦੱਸਦੇ ਹਾਂ ਕੀ ਮਾਹੌਲ ਬਣਦਾ। ਮੈਂ ਵੀ ਅਜੇ ਹੁਣੇ ਉੱਠ ਕੇ ਤੇ ਕੋਠੇ ਤੇ ਆਇਆ ਸੀ, ਮੈਂ ਕਿਹਾ ਚੱਲ ਵੇਖਦਾ ਵਾਂ, ਨਾਲੇ ਆਪਾਂ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ ਹਨਾ। ਤੇ ਬਾਕੀ ਮਾਲਕ ਦੀ ਮਿਹਰ ਆ ਵੀ ਦਿਨ ਵੀ ਬੜਾ ਖਰਾ ਲੱਗਾ ਅੱਜ, ਤੁਹਾਨੂੰ ਚੈੱਕ ਕਰਾਉਣਾ। ਧੁੱਪ ਵੇਖ ਕਿੱਡੀ ਸੋਹਣੀ ਲੱਗੀ ਅੱਜ ਗੁਰੂਆ, ਬੜਾ ਸੋਹਣਾ ਵਿਊ ਆਉਣ ਡਿਆ ਅੱਜ ਪਿੰਡ ਦਾ ਵੀ। ਇੱਕ ਆਹ ਬੜਾ ਹੀ ਯਾਰ ਲੋਕਾਂ ਨੇ ਪਖੰਡ ਫੜਿਆ ਵਾ ਡੋਰ ਯਾਰ, ਅੱਗੇ ਮੇਰਾ ਇੱਕ ਪਜਾਮਾ ਪਾੜ ਗਿਆ। ਇਹ ਕੰਮ ਮੇਰੇ ਵੀਰ ਜਿਹੜੇ ਕਰਦੇ ਆ ਨਾ, ਧਿਆਨ ਨਾਲ ਜਰੀ ਕਰਿਆ ਕਰੋ।
ਪਤਾ ਲੱਗੇ ਕੌਣ ਆਇਆ ਵਾ।
ਦੋ
ਇੱਧਰ ਵੀ ਦੋ, ਇੱਧਰ ਵੀ ਦੋ,
ਇੱਧਰ ਵੀ ਦੋ, ਇੱਧਰ
ਦੋ।
ਉਧਰ ਵੀ ਦੋ, ਇੱਧਰ ਵੀ ਦੋ।
ਵੀ ਦੋ। ਪਰੇ ਕਰ ਲੈ, ਜੇ ਮੇਰੇ ਲੱਗ ਗਿਆ ਨਾ ਚਮਚਾ ਤਾਂ ਤੇਰਾ ਮਾਂਜਾ ਲੱਗ ਜਾਣਾ ਹੀ ਆ, ਭਾਵੇਂ ਤੂੰ ਯਾਰ ਹੀ ਆ। ਕਿਉਂ ਸ਼ਰਨ?
ਸਹੀ ਗੱਲ ਆ ਜੀ।
ਆ ਦੱਸ ਇੱਧਰ ਪਹਿਲਾਂ,
ਹਾਂ, ਮਾਂਜਾ ਦਾ ਲਾ ਦੇਣਾ ਈ ਜੇ ਆਟੋ ਓਏ।
ਗਾਇਸ ਵੀਰੇ ਟਿੱਕੀ ਖਾ ਲਓ, ਟਿੱਕੀ ਖਾ ਲਓ ਗਾਇਸ ਵੀਰੇ।
ਜੇ ਮੈਂ ਤੈਨੂੰ ਦੱਸਤਾ ਮੇਰੇ ਕਿਤੇ
ਖਾਂਦਾ ਵੇ ਸਦਾਈ।
ਤੁਹਾਨੂੰ ਨਾ ਕੋਈ ਵਿਆਹ 'ਚ ਸੱਦ ਲੇਗਾ। ਉਹ ਤੇ ਹੋਗਾ, ਤੈਨੂੰ ਗਾਂਹ ਸੱਦਾ ਥੋੜੀ ਹੋਣਾ ਕਿਤੇ।
ਥੱਲੇ ਜਾਨ ਕੀ ਗੱਲ ਆ, ਖਾਂਦਾ ਨਹੀਂ
ਹੈ ਵਾ ਚੌਹਾਨ
ਓਏ ਇਹ ਤੋਂ ਬਾਅਦ ਮੈਂ ਲਿਮਕਾ ਪੀਣਾ, ਲਿਮਕਾ।
ਆ ਜਿਹੜੇ ਹਿਸਾਬ ਨਾਲ ਚਮਚੇ ਡਿਆ ਨਾ ਮਾਰਨਾ ਐਦਾਂ ਕਿਤੇ ਉਹ ਤੇ ਖਾ ਖਾਂਦਿਆਂ ਵੇਲੇ ਤੈਨੂੰ ਗਾਂਹ ਕੋਈ ਸੱਦਾ ਨਹੀਂ ਆਉਣਾ ਵਿਆਹ ਦਾ।
ਝਾਣ ਚਲੋ ਟਾਈਮ ਨਾਲ ਗੁੜ ਵੀ ਕੱਢਣਾ ਜਾ ਕੇ।
ਹੂੰ
ਮੈਂ ਗੁੜ ਬੰਦ ਕੀਤਾ ਵਾ,
ਗੋਭੀ ਵੱਢਣੀ ਪੈਣੀ।
ਹੂੰ
ਗੋਭੀ ਬੰਦ ਵਾ।
ਚੱਲਦਾ ਕੀ ਫਿਰ?
ਤੈਨੂੰ ਛੁੱਟੀ ਮਸਾਂ ਦਿੱਤੀ ਹੋਣੀ ਉਹਨਾਂ। ਹੈ ਓਏ, ਗਾਂਹ ਨੀ ਤੈਨੂੰ ਏਡੀ ਛੇਤੀ ਛੁੱਟੀ ਦਿੰਦੇ।
ਹੂੰ
ਵਿਆਹ ਦਾ ਬਹਾਨਾ ਲੱਗਦਾ ਬਿਲਕੁਲ ਨਹੀਂ।
ਚੱਲ ਛੱਡ ਪੈਂਡਾ ਵਿਆਹ।
ਅੱਗੇ ਸਾੜ ਦੀ ਸੁਣ ਲਾ ਓਏ, ਦੱਸ ਹਜੇ ਪਲੇਟਾਂ ਫੜੀਆਂ ਹੀ ਆ, ਉੱਥੇ ਗਰਮ ਹਵਾ ਛੱਡੀ ਜਾ।
ਓਏ ਤੁਹਾਨੂੰ ਨਾ ਕਦੀ ਖਾਣਾ ਆ ਗਿਆ,
ਕਿਹੜੇ ਮੂੰਹ ਤੁਹਾਡਾ ਇਹੋ ਜਿਹਾ ਦਾ।
ਤੁਹਾਨੂੰ ਨਾ ਖਾਣਾ ਆਇਆ ਕਦੀ।
ਲੈ ਲੈ ਜੇ ਸੁੱਟੀ ਤੇ ਤੈਨੂੰ ਫੇਰ ਟੁੱਟ ਫਿਰਨਾ ਈ। ਬੰਦਿਆਂ ਨੂੰ ਖਾ, ਇਹਨੂੰ ਖਰਾਬ ਨਹੀਂ ਕਰਨਾ।
ਖਾਣੀ ਆ ਭਰਾਵਾ।
ਕੰਮ ਤੇ ਸ਼ੁਰੂ ਤੋਂ ਇਦਾਂ ਦੇ ਰਹੇ ਉਦਾਂ, ਇਹ ਨਹੀਂ ਸੁਧਰ
ਫੋਨ ਆਉਂਦਾ ਲੱਗਦਾ ਕਿੱਦਾਂ।
ਹੂੰ ਹੁਣ ਜਿਹਦਾ ਮਰਜ਼ੀ ਸੁਣ ਲਾ, ਕੁੱਤੇ ਖਾਣੀ ਤੇਰੀ ਹੋ ਗਈ ਆ।
ਸਕਦਾ।
ਗਾਇਸ ਬਣੇ ਟਿੱਕੀ ਖਾ ਲਓ।
ਖਾਣੇ ਆ ਘੁਲਣ ਡਿਆ ਇਧਰੇ ਪੂਰਾ ਝਾੜ ਇਧਰੇ।
ਸਾਲਾ ਚਮਚਾ ਨਹੀਂ ਸਹੀ।
ਮੂੰਹ ਕਿਹੜਾ ਸਹੀ ਤਰ੍ਹਾਂ ਮੂੰਹ ਵੀ ਨਹੀਂ ਖਾਣ ਵਾਲਾ ਹੈਗਾ। ਬਸ
ਮੂੰਹ ਤੇਰਾ ਟਿੱਕੀ ਖਾਣਾ ਹੈ, ਚਪੇੜਾ ਖਾਣ ਵਾਲਾ।
ਇਧਰੋਂ ਆਉਂਦੀ ਵਧੀਆ ਤੇਰੀ। ਚੱਲ ਮੈਂ ਵੀ ਖਾ ਲਾਂ। ਹੋ ਜਾ।
ਮਤਲਬ
ਸੋਲਾ ਕਿਹੜੇ ਹਿਸਾਬ ਨਾਲ ਮਾਰਦਾ ਤੂੰ ਗੰਦੇ ਤਰੀਕੇ ਨਾਲ।
ਕੇਲਾ ਕਿੱਥੇ ਚੱਲ ਗਿਆ?
ਇੱਧਰ ਸਤਿ ਸ੍ਰੀ ਸਤਿ ਸ੍ਰੀ ਅਕਾਲ ਕਰ ਦੋ ਕਿਤੇ ਓਏ।
ਮਾਮੇ ਦਾ
ਹੈਂ ਮਾਮੇ ਦਾ ਮੁੰਡਾ ਠੀਕ ਆ। ਹਲੋ ਜਾ ਇਹਦੇ ਵੱਲ ਵੇਖ ਲੈਂਦੇ।
ਚੱਲਿਆ ਸੇਬ ਡੱਬੀ ਮਾਰ ਕੇ ਪਹਿਲੀ ਨਹੀਂ ਖਾਧੇ
ਹੈਂ ਦੁਬਈ ਵੀ ਪਤਾ ਨਹੀਂ ਕਦੋਂ ਦੇ ਮਿਲੇ ਹੋਣੇ।
ਮੈਂ ਨਾ ਮਿਲਦੇ ਨਹੀਂ ਇਹਨੂੰ।
ਹੈਂ
ਖਰਾਬ ਹੁੰਦੇ ਉੱਥੇ ਸਾਡੇ ਸੇਬ ਪਲਾਜ਼ਿਆਂ 'ਚ ਪਏ ਖਰਾਬ ਹੁੰਦੇ ਸੇਬ।
ਕਿਹੜੇ ਹੁੰਦੇ? ਝੂਠ।
ਇਹਨੂੰ ਪੁੱਛ ਲਾ ਕੀਵੀ ਫਲ ਉਦਾਂ ਸੁੱਟੀ ਦੇ ਉੱਥੇ
ਹਾਂ ਚੱਲ ਅੱਜ ਇਹਦੇ ਬਾਰੇ ਦੱਸ ਦੇ।
ਨਹੀਂ ਮਿਲਦੇ ਤੇ
ਹਾਂਜੀ ਕੀ ਕਹਿੰਦੇ ਭਾਜੀ?
ਮੈਂ ਨਹੀਂ ਮਿਲਦੇ ਤੇ
ਸੁੱਟਦੇ ਰਹੇ ਅਸੀਂ, ਉਦਾਂ ਹੀ ਖਰਾਬ ਹੋ ਜਾਂਦੇ।
ਨਹੀਂ ਮਿਲਦੇ ਤਾਂ ਘੱਟ ਮਿਲਦੇ, ਤਦੇ ਤੇ ਘਸੇ ਜਿਹੇ ਹੋ ਗਏ ਉੱਥੋਂ ਦੋਵੇਂ, ਹੋਰ ਹੀ ਤਰ੍ਹਾਂ ਦੇ ਬੂਤੇ ਕੱਢੇ।
ਬਾਜੀ ਕੰਮ ਬੜਾ ਉੱਥੇ,
ਹੂੰ
ਡਿਊਟੀ ਬੜੀ ਪੈਂਦੀ ਭਾਈ,
ਸਾਰੀ ਸਾਰੀ ਰਾਤ ਲਾਈਨਾਂ 'ਚ ਲੰਘ ਜਾਂਦੀ ਹੈ।
ਕਿੰਨੀ ਕੁ ਪੈਂਦੀ,
ਡਿਊਟੀ ਡਿਊਟੀ ਬਾਰਡਰ ਤੇ
ਕਿੰਨੀ ਕੁ ਪੈਂਦੀ?
ਇਹਨੂੰ ਪੁੱਛ ਗੱਡੀ ਕਿੱਦਾਂ ਕੱਢਣੀ ਪੈਂਦੀ ਆ ਉੱਥੋਂ,
ਦੁਬਈ ਤੇ ਸਾਊਦੀ।
ਖਾ ਵੀ ਲੈ, ਕੋਈ ਨਹੀਂ, ਬਾਕੀ ਬਾਅਦ 'ਚ ਕਰਦੇ ਹਾਂ ਗੱਲ ਤੇਰੇ ਨਾਲ।
ਲੜਾਈ ਬੜੀ ਹੁੰਦੀ ਉੱਥੇ।
ਸਾਰਾ ਕੁਝ ਪੁੱਛਾਂਗੇ ਤੈਨੂੰ, ਦਿੰਨੇ ਮੌਕਾ।
ਉਹ ਮਾਰਨਾ ਝੂਠ ਹੀ ਆਪਾਂ।
ਹੂੰ
ਮੈਂ ਨਾ ਵੀਰ ਵੇਖਿਆ ਕਿਤੇ ਦੁਬਈ ਦੇ ਨਾਲ ਹੀ ਵੀਡੀਓ ਬਣਾਈ।
ਕਿਹੜਾ
ਬਸ ਬਸ ਬੜਾ ਮਸ਼ਹੂਰ ਆ, ਫੇਮਸ ਬੰਦੇ ਆ।
ਆਹ ਵਾਲਾ ਫੇਮਸ ਬੰਦੇ ਆ। ਇੱਕ ਮਿੰਟ ਨਹੀਂ ਰੁਕਦਾ ਓਏ, ਇੱਕ ਮਿੰਟ ਨਹੀਂ ਰੁਕਦਾ ਇਹ, ਵੇਖ ਲਾ,
ਪਾਕਿਸਤਾਨੀ, ਪੂਰੀ ਬੰਗਾਲੀ।
ਹੈਂ, ਇੱਕ ਮਿੰਟ ਨਹੀਂ ਰੁਕਦਾ।
ਇੱਕ ਮਿੰਟ ਨਹੀਂ ਰੁਕਦਾ। ਆਉਂਦਿਆਂ ਮਰ ਜਾਣਾ ਤੂੰ ਤੇ। ਬਾਕੀ ਹੋਰ ਆ ਜਾ ਪਾਇਆ ਕੀ ਸਾਲਿਆ।
ਮੇਰੇ ਟੱਟਿਆਂ ਨੂੰ ਖਿੱਚ ਪਈ ਹੈ।
ਉਹ ਪੈਂਟ ਸ਼ਰਟ ਮੈਂ ਕਿਹਾ ਸਾਲਾ ਇਹ ਸਾਲਾ ਬਹਿਰਿਆਂ ਦਾ ਬੌਸ ਬਣਿਆ।
ਮੈਂ ਤੋਂ
ਯਾਰ ਇਹਦਾ ਤੇ ਪਤਾ ਨਹੀਂ ਪੈਂਟ ਵਾਲੀ ਪਾਉਂਦੀ ਹੱਥ।
ਓਏ
ਇਹ ਤੋਂ ਘੱਟ ਸ਼ੇਰਵਾਨੀ ਹੁੰਦੀ ਟੈਟ।
ਓਏ
ਓਏ, ਇਹ ਨਾ ਮੇਰੀ ਗੱਲ ਸੁਣ, ਅੱਗੇ ਮੈਂ ਬਾਗੇ ਨੂੰ ਕਹਿਣਾ, ਮੈਂ ਭੂਸ਼ਣ ਨੂੰ ਅੱਧੇ ਰੇਟ ਤੇ ਦੇ ਆਉਣੀ ਆ, ਘੜੀ ਦੀ ਘੜੀ ਤੇ ਪਾਈ ਆ।
ਹੈਂ
ਸਹੀ ਗੱਲ, ਵਾਪਸ ਕਰਿਆ।
ਜਾ ਹੁਣ,
ਨਹੀਂ ਗੁਰੂਆ, ਜਾਣ ਕੇ ਆਖੀ ਜਾਂਦੇ ਆ ਮੈਂ ਤੇ।
ਪੈਂਟ ਚਾਹੀਦੀ ਆ ਮੈਨੂੰ।
ਇੱਜ਼ਤ ਤੇਰੀ ਸਿਰਫ ਤਾਂ ਹੁੰਦੀ ਤੂੰ ਤਿੰਨਾਂ ਚਵਾਂ ਸਾਲਾਂ ਬਾਅਦ ਬਾਹਰੋਂ ਆਇਆ, ਬਾਕੀ ਉਹ ਕੋਈ ਆ।
ਬਸ ਮੈਨੂੰ ਪਸੰਦ ਹੀ ਇਹ ਚੀਜ਼ ਆ। ਓਏ ਇੱਧਰ
ਹੂੰ,
ਯਾਰ ਮੇਰੀ ਵੀ ਇੱਕ ਫੋਟੋ ਖਿੱਚ ਦੋ।
ਆਓ ਚੱਲੀਏ, ਇੱਧਰ ਆਓ ਕਰਕੇ ਹੀ ਕੰਮ ਹੈ ਜਿਹੜੇ ਚੱਲੇ ਆ।
ਕਿੱਥੇ ਚੱਲ ਕੀ ਕਰਨਾ? ਗੱਡੀਆਂ ਪਿੱਛੇ ਬਾਥਰੂਮ ਕਰਨਾ? ਸਾਰਾ ਦੱਸ ਦੋ, ਸਾਰਾ ਵਲੌਗ ਚ ਦੱਸ ਦੋ ਕੀ ਬਾਥਰੂਮ ਕਰਨਾ ਗੱਡੀਆਂ ਪਿੱਛੇ, ਗੱਡੀਆਂ ਗੱਡੀਆਂ ਪਿੱਛੇ ਕਰਨਾ ਹੈ?
ਸਾਲੇ ਉਹ ਸਾਲਿਆ ਹੁਣ ਚੰਗੇ ਲੱਗੇ ਤੇ ਅਗਲਿਆਂ ਨੂੰ ਕਹਿੰਦੇ ਕੀ ਆਹ ਉਹਦੇ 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 ਜੋ ਕਰ ਲੈਂਦੇ।
ਚੱਲ ਤੈਨੂੰ ਕਰਾ ਕੇ ਲਿਆਉਣਾ, ਆ ਜਾ।
ਆ ਜਾ ਓਏ, ਮੇਰੀ ਗੱਲ ਸੁਣ, ਉਦਾਂ ਜੇ ਮਰਜ਼ੀ ਬਣਾਈ ਜਾ, ਪਰ ਵਲੌਗ 'ਚ ਨਾ ਪਾ ਦੀ ਕਿਸੇ ਸੀਨ।
ਹਾਂ ਹਾਂ, ਆ ਨਹੀਂ, ਮੈਂ ਉਹਲੇ ਛਿੱਪੇ ਪਾਉਣਾ, ਇਦਾਂ ਨਹੀਂ ਪਾਉਣਾ।
ਆਹੋ
ਚੱਲ ਹਾਂ, ਕੀ ਕਰਦਾ ਇਦਾਂ, ਮੁੜ ਕੇ ਤੈਨੂੰ ਬਾਅਦ ਚ ਵਿਖਾਉਣਾ ਮੈਂ। ਚੱਲ ਤੂੰ ਇਧਰਲੇ ਬੰਨੇ ਦੀ ਕਰੀ, ਮੈਂ ਦੂਜੇ ਬੰਨੇ ਦੀ ਬਣਾਉਂਗਾ।
ਉੱਤੋਂ ਦੀ
ਉਹ ਪਰਲੀ ਗੱਡੀ ਵੱਲ ਚੱਲ ਜਾ।
ਉੱਤੋਂ ਦੀ ਬਣਾਉਣਾ ਮੈਂ।
ਦੂਰੋਂ ਕਰਨਾ ਵੀ ਵੇਖ ਲਓ ਬੰਦਾ ਸਾਡਾ ਕੀ ਕਰਕੇ ਆਇਆ ਜੇ।
ਮੇਰੀ ਗੱਲ ਸੁਣ।
ਐ ਕਰ ਆ ਦੋ ਮਿੰਟ।
ਨਹੀਂ ਨਹੀਂ, ਮੇਰੀ ਗੱਲ ਸੁਣ ਗੁਰੂਆ, ਜਾਣ ਦੇ ਮੈਨੂੰ।
ਹਾਂ ਹਾਂ ਹਾਂ, ਕਰਿਆ ਬੰਦ ਹੀ।
ਮੈਂ ਮੈਂ ਤੂੰ ਬੰਦ ਕਰਨਾ
ਇੱਥੇ ਵੀ ਗਿਆ ਹੈਗਾ ਤੇ ਉਹ ਸਾਲਾ ਤੇਰੇ ਤੋਂ ਪਹਿਲਾਂ ਕੀਤਾ ਇਹਨੇ।
ਇੱਥੇ। ਕੋ ਮੇਰੇ ਕੋ ਮੇਰੇ ਵਰਗਾ ਪਹਿਲਾਂ ਬੈਠਾ ਸੀ।
ਚਲੋ ਜੀ।
ਰੇੜਾ ਉਦਾਂ ਤੋਂ ਦੁਬਈਓਂ ਆਇਆ ਵਾਂ।
ਇੱਕ ਨਹੀਂ ਕੋਈ ਹੈਗਾ
ਚੱਲ ਛੇਤੀ ਆ ਜੀ।
ਭਾਵੇਂ ਦਵਾਈਆਂ ਆ ਪਰ ਹੈ ਨਹੀਂ
ਲੈ ਦੇ ਰੇੜਾ।
ਜਿਹੜਾ ਹੈਲੋ ਯਾਰ, ਇੱਧਰ ਆ ਓਏ, ਮੈਂ ਜਾਣਾ
ਉਹ ਵੀ ਦੱਸ ਦੇ ਜੇ ਚੁਗੇ ਹੁੰਦੇ ਤੇ
ਨਹੀਂ ਚੁੱਕ
ਦੱਸ ਦੇ।
ਆਖੇ
ਚੱਲ ਸ਼ਰਨ, ਚੱਲ ਵੇ ਦੇ ਵੇਲ ਵੇ।
ਆ ਥੋੜੇ ਦੂਰ ਦੱਸ, ਦੂਰ ਦੱਸ।
ਨਹੀਂ, ਦੋਹਰੇ ਦੱਸ।
ਮੈਂ ਖਾ ਵੀ ਤੇ ਲੈ ਹੁਣ ਭੰਡ ਬਣ ਗਿਆ ਮੈਂ।
ਤੂੰ ਜੋ ਮਰਜ਼ੀ ਬਣ ਗਿਆ, ਤੈਨੂੰ ਮੈਂ ਪਛਾਣ ਦੇਣਾ। ਕੋਈ ਨਹੀਂ ਮਿਲਦਾ ਤੈਨੂੰ, ਬੋਲੀਆਂ ਪਾ ਕੇ ਜਾਏਗਾ ਇੱਥੇ।
ਓਏ ਉਹਨੇ ਭਾਵੇਂ ਐਨਕ ਕਾਲੀ ਲਾਈ ਆ ਨਾ, ਦੇਦਾ ਸਾਰਾ ਕੁਝ ਹੀ ਉਹਨੂੰ।
ਹਾਂ, ਬੋਲੀਆਂ ਕਿ ਨਹੀਂ ਪਾ ਕੇ ਜਾਏਗਾ, ਦੇਣਾ ਕੋਈ ਨਹੀਂ ਤੈਨੂੰ ਮੈਂ।
ਓਏ ਐਨਕ ਦੇ ਦੇ ਮੈਨੂੰ ਉਹੜੀ ਨਾਲ ਉਹ ਮੈਂ ਲਾਉਣੀ ਆ।
ਹੂੰ, ਇੱਕ ਭਾਈ ਨਸਾਈ ਲੱਗੀ ਆ ਤੇ ਆਹ ਤੇ ਉਦਾਂ ਨਹੀਂ ਮਿਲਣੀ, ਇਹ ਤੇ ਫੇਵਰੇਟ ਆ।
ਇਹ ਕੀ ਐਨਕ ਕੀ ਐਨਕ ਕੀ ਐਨਕ ਕੀ ਐਨਕ
ਕੀ ਏ ਕੀ ਆ? ਐਨ ਕੀ ਐਨ ਕੀ ਆ ਐਨ ਕੀ ਆ?
ਐਨਕ ਕੀ ਆ, ਐਨਕ ਕੀ ਆ?
ਲਾਈ ਆ, ਲਾਈ ਆ, ਲਾਉਣੀ ਆ, ਲਿਆਂਦੀ ਆ, ਲਿਆਂਦੀ ਆ।
ਐਨਕ ਕੀ ਆ? ਲਾਉਣੀ ਆ, ਲਾਉਣੀ ਆ। ਚੱਲ ਵੇ ਭੰਡਾ।
ਉਹ ਭੈਣ ਇਹ ਤੇ ਨਾ ਮਾਰੀ,
ਤਾਂ ਇਹਦੇ ਕੀ
ਇੱਥੇ ਕੀ ਹੈ?
ਇਹ ਤਾਂ ਕੋਠੀ ਬਣੀ ਓ।
ਕਿਹੜੀ?
ਕਿਹੜੀ ਪਾਉਣੀ ਆ?
ਦੋ ਮੰਜ਼ਲੀ ਇਹਦੇ ਕੋਠੀ ਤੇ ਨੀਹਾਂ ਨਹੀਂ ਭਰੀਆਂ ਜਾਣੀਆਂ।
ਉਹ ਤੁਹਾਡੀਆਂ ਪਲੇਟਾਂ ਪਈਆਂ ਹਜੇ ਵੀ ਉੱਥੇ।
ਇਹਦੇ ਸਾਲਾ ਢਾਰਾ ਖਲਾ ਖਲਾਰ ਦੇ, ਉਹ ਸਾਲਾ ਡਿੱਗ ਪੈਣਾ ਥੱਲੇ।
ਬਹੁਤ ਜ਼ਿਆਦਾ ਜ਼ਬਰਦਸਤ ਵਾ।
ਤਾਰਾ
ਚੱਲ ਤੂੰ ਵੀ ਕੋ ਬੋਲਿਆ ਪੱਗ ਤੂੰ ਇਦਾਂ ਜਿਵੇਂ ਟੋਪੀ ਪਾਈ ਹੁੰਦੀ।
ਚੱਲ ਹੁਣ ਪੱਗ ਮੱਥੇ 'ਚ ਬੰਨ।
ਇਹ ਲਾਈਨ ਕੱਟ ਦਿਓ,
ਇਹ ਇਹ ਲੈਣ ਗੱਡੀ ਆਈ,
ਇਹ ਲਾਈਨ ਕੱਟੀ ਜਾਊਗੀ।
ਗਾਣਾ ਚੇਂਜ ਕਰ ਦਿੰਦੇ ਆ।
ਹਾਂ,
ਇੱਕੋ ਵੱਜੀ ਨਹੀਂ ਮਿਲ ਗਏ ਨੇ ਭਾਈ ਤਰਸੇਮ ਸਿੰਘ ਤੋਂ ਬਣਾਈ।
ਤਰਸੇਮ ਸਿੰਘ।
ਡੈਡੀ ਜੀ ਦਾ ਇਹ, ਡੈਡੀ ਜੀ ਇਹਦੇ।
ਬੰਬ ਦਾ ਰੈਡੀ ਕੱਲ ਕਿੱਥੇ ਆਇਆ? ਬੰਬ ਦਾ ਰੈਡੀ ਕਿੱਥੇ ਆਇਆ ਕੱਲ?
ਉਹ ਵੀ ਬਟਨ ਨਹੀਂ ਵਾਲਾ ਅੱਠ ਤਰੀਕ ਨੂੰ ਵਿਆਹ ਦੇ ਭਰਾ ਦਾ। ਉਹ ਵੀ ਤਬਲਾ ਕੁੱਟਦਾ ਆਇਆ ਲੰਡਨੋਂ ਇੱਧਰ ਨੂੰ ਆ ਗਿਆ।
ਡੈਡੀ ਉਹਦਾ ਬਾਹਰ ਹੀਗਾ,
ਲੰਡਨੋਂ ਆਇਆ ਤਬਲਾ ਕੁੱਟਦਾ।
ਉਹ ਤੇਰਾ ਬਾਹਰ ਤਬਲਾ ਕੁੱਟਦਾ।
ਤਬਲਾ ਕੁੱਟਦਾ।
ਚੰਗਾ ਪਾਊਡਰ ਜਿਹਾ ਪਾ ਕੇ ਐ ਕਰਾਉਂਦਾ ਨਾ ਹੁੰਦਾ ਤੇ ਹੁੰਦਾ ਤੇ
ਗੁਰਲਾਬ ਕੀ ਆਖਣਾ?
ਕੀ ਹੈ ਯਾਰ?
ਹਾਂਜੀ।
ਚਲੋ ਕਿੰਨੇ ਬਾਥਰੂਮ ਲੱਗੀ? ਚੱਲ ਚੱਲ।
ਕਿੱਥੇ ਆਏ ਆ?
ਇਹ ਬੂੰਦੀ ਲਗਾ ਇਧਰ ਇਧਰ ਮਾਰ ਬੜਾ ਬੂੰਦੀ ਕਰਕੇ ਮਗਰ ਬਹਿ ਗਏ।
ਛੱਡ ਦੋ ਕੋ ਚਾਰ ਚਾਰ ਟਿੱਕੀਆਂ ਖਾ ਲਈਆਂ, ਬੂੰਦੀ ਫੇਰ ਗੱਲ
ਪੜਦੇ ਨਹੀਂ ਮੈਂ ਤੇ ਮੈਨੂੰ ਨਾ ਪੜਦੇ ਨਾਲ ਵੀ ਗੱਲ ਕਹੀ, ਮੈਂ ਜੇ ਵਾਜੂ ਤੇ ਹੋ ਜਾਈ ਫੋਨ ਕਰਦੀ ਘਰੋਂ।
ਚਾਰ ਦਿਨ ਬੂੰਦੀ ਖਾਣੀ ਚਾਹ ਨਾਲ।
ਹੋਰ ਕੀ, ਡਰਮੀ ਨੂੰ ਹੁਣ ਜਿੰਦਰਾ ਵੱਜਣਾ, ਡਰਮੀ ਨੂੰ ਜਿੰਦਰਾ ਵੱਜਣਾ ਹੁਣ।
ਤੇਰਾ ਕਾ ਰਾਤ ਸੁੱਤਾ ਉੱਠ ਕੇ ਖਾਈ ਜਾਂਦਾ ਹੁੰਦਾ।
ਨਾ।
ਸ਼ੱਕਰ ਵਰ ਲਾਗੇ ਰੱਖੇ ਹੁੰਦੇ ਆ।
ਵਾਧੂ ਮਾਰੀ ਜਾਂਦਾ ਸਾਲਾ।
ਰੱਜ ਗਏ ਜੇ ਹੁਣ? ਰੱਜ ਗਏ ਜੇ?
ਰੱਜੇ ਕਿੱਥੇ ਆ? ਓਏ ਗੋਲ ਗੱਪੇ ਖਾ ਗਈ ਆ ਤੂੰ।
ਹੂੰ, ਰਹਿ ਨਾ ਜਾਵੇ ਕੋ।
ਰਹਿ ਨਾ ਜਾਵੇ ਕੋ।
ਹਾਂ।
ਹੱਡੀਆਂ ਥੱਲੇ ਨਾ ਸੁੱਟੀ।
ਬਹੁਤੇ ਵਰਦੇ ਤੁਸੀਂ ਤੇ ਵਿੱਚੇ ਤੂੰ।
ਬਣਾ ਲੈਂਦੇ ਯਾਰ।
ਮੇਰਾ ਨਾ ਵੀ ਚਲਾ ਜੀ, ਮੈਨੂੰ ਸਾਰੇ ਪਿੰਡ ਫੇਮਸ ਕਰ
ਚਿਕਨ ਖਾ ਲਓ ਗਾਇਸ।
ਬਹੁਤੇ ਵਰਦੇ ਤੁਸੀਂ ਤੇ ਗੁਰਲਾਬ ਆਉਂਦੇ ਪੈ ਗਏ ਜੇ। ਓਏ।
ਗੁਲਾਬ ਨੂੰ ਕਿਹਾ ਕਿ ਬਾਹਰੋਂ ਆਇਆ, ਮੈਂ ਸੋਚਿਆ ਬਦਲ ਗਿਆ ਹੈਗਾ, ਉਦੋਂ ਦਾ ਹੀ ਆ।
ਆਹ। ਇਹਨੂੰ ਮਿਲੋ ਮੇਰੇ ਜੁੱਟ ਨੂੰ, ਸ਼ੁੱਧ ਵੈਸ਼ਨੂੰ ਬੰਦਾ, ਗਿਆਨੀ ਤਾਂ ਨਹੀਂ ਬੰਦਾ ਮੇਰਾ ਵੀਰ ਹੈ। ਹਾਂਜੀ।
ਉਹਨੂੰ ਘਲਾਇਆ ਹੀ ਮਾੜਾ ਜਿਹਾ।
ਕਿੱਥੇ ਘਲਾਇਆ?
ਪਿੰਡ ਤੱਕ।
ਕੀ ਕਰਨਾ?
ਲੈਣ ਚੱਲਿਆ ਕੋ।
ਅੱਛਾ।
ਤੇ ਥੋੜਾ ਜਿਹਾ ਮੇਰਾ ਪੰਜ ਕੁ ਮਿੰਟ ਬਾਅਦ ਵੇਟ।
ਕਾਹਦਾ ਕੀ ਲੈਣ ਘੱਲੇ ਪਹਿਲਾਂ ਦੱਸ। ਅੱਛਾ, ਕੋਈ ਗੱਲ ਨਹੀਂ।
ਸਹੀ ਆ।
ਚੱਕਰ ਨਹੀਂ ਕੋਈ।
ਪੰਜ ਮਿੰਟ ਵੇਟ, ਬਸ ਮੈਂ ਮਾੜਾ ਜਿਹਾ ਸਮਾਨ ਰੱਖਾਂ ਘਰੇ।
ਹਾਂ, ਜਾ ਲੈ।
ਕੀ ਗੱਲ?
ਹੋਇਆ ਹੋਇਆ।
ਹੈਲੋ, ਵਧੀਆ, ਠੀਕ ਠਾਕ। ਮੈਂ ਗਿਆ ਗੁਰਜਿੰਦਰ ਨੂੰ। ਹਾਂ ਹਾਂ।
ਕੀ ਝੂਠ ਬੋਲੇ ਹੈ?
ਘਰੋਂ ਉਹ ਲੱਭ ਡਿਆ।
ਹਾਂ।
ਕਹਿੰਦਾ ਕਿੱਥੇ ਆ?
ਗੱਲਾਂ
ਮੈਂ ਗਿਆ ਇੱਕ ਨੈਸ਼ ਹੀ ਨਾ।
ਲੈ ਜੇ ਨਾ, ਠੀਕ ਆ। ਇਹਨਾਂ ਨੂੰ ਮਿਲੋ ਮੇਰੇ ਸੱਜਣਾ ਨੂੰ। ਆਹ ਵੀਰ ਆਪਣਾ, ਸਤਿ ਸ੍ਰੀ ਅਕਾਲ ਕਰ ਪਹਿਲਾਂ। ਬਹੁਤ ਪੜਿਆ ਵਾ। ਕਿ- ਕਿਹੜੀ ਕਲਾਸ ਚ ਹੋ ਗਿਆ? ਮੇਰੇ ਹਿਸਾਬ ਨਾਲ ਸਾਡੇ ਚ ਸਭ ਤੋਂ ਵੱਧ ਇਹੋ ਹੀ ਪੜਿਆ ਵਾ। ਕਿਹੜੀ ਕਲਾਸ ਚ ਹੋ ਗਿਆ?
ਐਮ ਏ ਫਾਈਨਲ।
ਲਾ ਕੇ ਕਰਾਂ ਦੇਖ ਨਹੀਂ ਡਿਆ ਮਾਮਾ।
ਸਾਲੇ।
ਬਿਜਲੀ ਬਿਜਲੀ ਪੈ ਜਾਣੀ ਉਹ। ਬਿਜਲੀ ਵਰ ਜਾਣੀ ਉਹ।
ਇਹਨੂੰ ਉਹ ਮੇਰੀ ਇਹਦੀ ਸੁਣ ਲੈ।
ਉਹ
ਇਹਨੂੰ ਕੱਲ ਵਿਆਹ ਲੈ ਗਿਆ ਭਰਾਵਾ। ਮੈਂ ਕਿਹਾ ਪਾਠ ਵਾ ਤੇ ਚ- ਚੱਲੀ ਚੱਲ ਨਾਲ। ਬੰਦਾ ਮੇਰਾ ਕਹਿੰਦਾ ਵੀ ਮੈਂ ਜਾਣਾ ਕਿਤੇ, ਤੇ ਮੈਂ ਕਿਹਾ ਚੱਲ ਕੋਈ ਨੀ, ਤੂੰ ਹੋਇਆ ਜੀ। ਇਹਨੂੰ ਲੈ ਗਿਆ ਮੈਂ ਤੇ।
ਅੱਗੇ ਦੱਸ, ਮੈਨੂੰ ਦੱਸਿਆ ਨਹੀਂ ਕਿਹੜੇ ਕੰਮ ਜਾਣਾ।
ਇਹ ਚਿੱਟਾ ਪਜਾਮਾ ਕੁੜਤਾ ਪਾ ਕੇ ਆ ਗਿਆ।
ਮੈਂ ਚੰਗਾ ਟੌਰ ਕੱਢਿਆ।
ਚੰਗਾ।
ਪੁਲ ਤੱਕ ਆ ਗਿਆ ਚੁੱਪ ਕਰਕੇ।
ਇਹ ਬੌਸ ਬਣਿਆ ਕਿ ਪੁਲ ਤੱਕ ਤੇ ਮੈਂ ਆ ਗਿਆ, ਦੰਦ ਦੁੰਦ ਕੱਢਦਾ ਚੁੱਪ ਚਪੀਤੇ ਹੀ। ਮੁੜ ਕੇ ਮੈਂ ਕਿਹਾ ਮੈਂ ਯਾਰ ਚਕਾਉਣੀ ਤੇ ਤੈਨੂੰ ਲਾਈਟ ਵਾ ਤੇ ਚਿੱਟਾ ਪਾਇਆ।
ਆ ਜਿਹਨੇ ਭਰਾਵਾ ਪਨੀਰ ਵਾਲੇ ਪਕੌੜੇ ਰੱਖ ਲਏ ਸਾਰੇ, ਆਲੂ ਉਲੂ ਕੋਈ ਨਹੀਂ ਰੱਖਿਆ।
ਉਹ ਰੱਬ ਵੱਲੋਂ ਹੀ ਉੱਥੇ ਉੱਥੇ
ਕਿੰਨੇ?
ਤੂੰ ਹੋਰ ਕਿੰਨੇ
ਤੇ ਤੂੰ ਆ ਆ ਭਲਾ ਕੀ ਕਹਿੰਦਾ?
ਪ੍ਰੋਗਰਾਮ ਬਾਹਰੇ ਹੀ, ਅੰਦਰ ਨਹੀਂ।
ਆਲੂ ਆਂਦਾ, ਆਲੂ ਤੇ ਰੋਜ਼ ਖਾਈਦੇ।
ਜੂਸ ਹਲ ਕਰੇ।
ਗੋਭੀ ਵਾਲੇ ਕਹਿੰਦਾ, ਮੈਂ ਗੋਭੀ ਕਿਹੜੀ ਕੱਲੀ ਕਸ਼ਮੀਰ 'ਚ ਮਿਲਦੀ, ਇੱਥੋਂ ਵੀ ਨਾਰਮਲ ਮਿਲ ਜਾਂਦੀ ਹੈ।
ਤੂੰ ਉੱਠ ਕਰ ਲਿਆ। ਮੈਂ ਮਾਮਾ ਤੇਰੇ ਕਰਕੇ ਮੁੰਡਿਆ।
ਨਾ ਮਾਲ ਮੋਟਾ ਹੋ ਥੋੜਾ।
ਕੀ ਮੋਟਾ?
ਮੋਟਾ ਮੋਟਾ ਫਰੀ ਦਾ ਖਾ ਕੇ ਨਹੀਂ ਹੋ ਜਾਣਾ।
ਬਿੱਟੂ ਮੋਟਾ ਹੋਏ।
ਫਰੀ ਦਾ ਖਾ ਕੇ ਤੇ ਬਦਦੁਆਵਾਂ ਲੱਗਣੀਆਂ, ਜਿੰਨੇ ਮਰਜ਼ੀ ਲਵਾ ਲਓ।
ਗੈਸ ਤੇ ਬਣੋਗੇ ਨਹੀਂ ਤੇ।
ਫਰੀ ਦਾ ਖਾ ਕੇ ਸੋ ਹੋਰ ਕੋਈ ਮੋਟਾ ਹੋਣਾ, ਹੋਰ ਨਹੀਂ ਹੋਣਾ।
ਨਾ ਗੱਲਾਂ ਚਿਕਨ ਨਾਲ ਨਹੀਂ ਮੋਟੇ ਹੋਣਾ।
ਨਹੀਂ ਆ ਇੱਧਰ ਪੈ ਗਿਆ ਫਰਕ,
ਨਹੀਂ, ਇਹ ਗੱਲਾਂ ਹੀ ਹੁੰਦੀਆਂ ਵਾ ਇਹ।
ਓਏ ਇਹ ਤੇ ਚੱਲ,
ਇਹ ਪੈ ਗਿਆ ਫਰਕ।
ਇਹ ਸਾਲਿਆ ਤਿੰਨ ਤੇ ਕੋਟੀਆਂ ਪਾਈਆਂ ਤੂੰ।
ਓਏ ਇਹ ਤੇ ਬਾਹਰ। ਓਏ ਕਿੱਥੋਂ ਕੜਿਆ? ਇੱਧਰ ਆ ਦੱਸ, ਇੱਧਰ ਆ ਦੱਸ।
ਲੇਟ ਹੋ ਗਿਆ, ਰਹਿਣ ਦੇਣਾ।
ਉਹ ਜਿੱਥੇ ਰਾਮਪਾਲ ਖਲੋਂਦਾ ਹੁੰਦਾ ਸੀ ਤੇ ਉਹ ਸਟੇਜ ਲਾਗੇ।
ਇੱਕ ਵਾਰੀ ਓਏ, ਇੱਕ ਵਾਰੀ, ਇੱਕ ਵਾਰੀ ਭਾਵ ਨੂੰ ਇਹਦੇ ਦਸ ਰੁਪਏ ਮਾਰ ਲਏ।
ਇਹਦੇ ਹੱਡੀ ਅੜ ਗਈ ਲੱਤ ਵਗਦੀ, ਮੈਂ ਰੋਣ ਲੱਗ ਪਿਆ ਸੀ
ਫਿਰ ਰੋ ਪਿਆ ਭਰਾਵਾ, ਕਹਿੰਦਾ ਨਹੀਂ ਦੇਣੇ, ਆਂਦਾ ਨਹੀਂ ਦੇਣੇ, ਫੇਰ ਕਹਿੰਦਾ ਨਹੀਂ ਦੇਣੇ, ਤੀਜੀ
ਭੈਣੀ ਜਾ ਕੇ।
ਨਹੀਂ
ਵਾਰੀ ਆਂਦਾ ਨਾਲੇ ਨਾਲੇ ਰੋਣ ਡਿਆ ਪਿਆ।
ਨਹੀਂ, ਉਹ ਗੱਲ ਦੱਸ, ਜਦੋਂ ਤੂੰ ਮੈਨੂੰ ਉਹ ਗੱਲ ਦੱਸੀ ਇਹਦੀ ਵੀ ਇਹਦਾ ਭਟੂਰੇ ਖਾਣ ਨੂੰ ਬੜਾ ਜੀ ਕਰੇ ਤੇ ਉਹ ਆਹੋ ਭਰਾਵਾ, ਸੁਨੀਲ ਦੀ ਗੱਲ ਸੁਣ ਲਾ।
ਉਹ ਦੱਸ, ਸੁਨੀਲ ਦੀ ਦੱਸ, ਸੁਨੀਲ ਦੀ ਦੱਸ। ਪੰਜਾਂ ਪੰਜਾਂ ਦਾ ਭਟੂਰਾ।
ਫਸਟ ਹੀ ਛੇਵੇਂ ਪੀਰੀਅਡ ਤੇ ਸੁਨੀਲ ਤੇ ਪ੍ਰਭ ਤੇ ਮੈਂ, ਮੈਨੂੰ ਨਕਲ ਮਰਾ ਦਿਓ ਤੇ ਕਹਿੰਦੇ ਸਮੋਸਾ ਖਵਾ ਨੂੰ,
ਵੇਖੀ ਵੇਖੀ ਗੱਲ ਸੁਣਿਆ।
ਕਹਿੰਦੇ ਸਮੋਸਾ ਖਵਾ ਤੇ ਮੇਰੇ ਕੋਲ ਪੰਜ ਰੁਪਈਏ, ਮੈਂ ਨਾ ਸਮੋਸਾ ਇੱਕ ਲੈ ਤਾ ਉਹਨਾਂ ਨੂੰ। ਹੈਂ, ਉਹਨੇ ਸੁਨੀਲ ਨੇ ਕੰਡੇ ਖਾ ਲਏ ਤੇ ਪ੍ਰਭ ਨੇ ਆਲੂ ਖਾ ਲਏ ਤੇ ਥੋੜੇ ਕੁ ਆਲੂ ਰਹਿ ਗਏ। ਮੈਂ ਸਾਲੇ ਉਹ ਛੱਡ ਦੋ ਮੇਰੇ ਲਈ ਆਲੂ, ਮੈਂ ਉਹ ਆਲੂ ਖਾਦੇ ਮੈਂ।
ਪੰਜਾਂ ਦਾ ਤੂੰ ਤੇ ਤਿੰਨ ਹਿੱਸੇ ਕੀਤੇ ਉਹਨੇ।
ਮਰ ਜਾਂਦੇ ਘਾਣਾ ਖਾਂਦੇ ਬੱਲੀਏ ਨੀ, ਉਹ ਖਾਲੀ ਭਾਂਡੇ ਆਵਾਜ਼ ਨੀ ਕਰਦੇ, ਭਰੇ ਨਾ ਬੋਲਦੇ ਨੇ। ਜੱਟ ਆਈ ਤੇ ਆਏ ਵੈਲ ਕੁੜਾ ਪੈਰੀ ਰੋਲਦੇ ਨੇ। ਨਾ ਸੁਣ ਸੁਣ ਕੇ ਸਾਡਾ ਧਰਨ ਕਈਆਂ ਦੇ ਪੈਣੀਆਂ, ਉਹ ਪੱਟ ਤੇ ਥਾਪੀ ਵੱਜਦੀ ਆਈ ਵੱਜਦੀ ਰਹਿਣੀ ਆ। ਉਹ ਪੱਟ ਤੇ ਥਾਪੀ ਵੱਜਦੀ ਆਈ ਵੱਜਦੀ ਰਹਿਣੀ ਆ।
ਤਿੱਖੇ ਕਰਨ ਗੰਡਾਸੇ ਜੱਟਾ ਤੈਨੂੰ ਵੱਢਣ ਨੂੰ, ਤੇ ਬਿਲਡਿੰਗ ਲਾਦੀ ਤੇਰੀ ਫਿਰਦੇ ਕੰਡਾ ਕੱਢਣ ਨੂੰ। ਨਾ ਹੋ ਜੇ ਕੋਈ ਹੈ ਪਰ ਤੱਕ ਤੱਕ ਦਿਲ ਜਿਹਾ ਕਰਕੇ ਵੇ, ਆਸਾ ਪਾਸਾ ਕਰ ਲੈ ਤੂੰ ਕੀ ਲੈਣਾ ਲੜ ਕੇ ਵੇ।
ਪਸਤੌਲ ਕਿੱਥੇ ਐ? ਵੱਟ ਤੇਰੇ ਤੋਂ ਪਹਿਲਾਂ ਹੋ ਜੂ ਤਾੜ ਤਾੜ ਰਕਾਨੇ ਨੀ, ਤੂੰ ਰਗੜਿਆ ਜਾਊਗਾ ਤੇਰਾ ਯਾਰ ਰਕਾਨੇ ਨੀ, ਸਾਡੇ ਹੱਥੋਂ ਰਗੜਿਆ ਜਾਊਗਾ ਤੇਰਾ ਯਾਰ ਰਕਾਨੇ ਨੀ।
ਹਾਏ ਸ਼ਾਇਦ ਲਾਗ ਸਾਡੇ ਕੋਲ ਗੋਰੀਏ ਨੀ, ਦੱਸ ਕਿਹਦੇ, ਉਹ ਦੱਸ ਕਿਹਦੇ ਲਾਉਣਾ ਪਸਤੌਲ ਗੋਰੀਏ ਨੀ, ਦੱਸ ਕਿਹਦੇ, ਦੱਸ ਕਿਹਦੇ ਨਾਲ ਲਾਉਣਾ ਪਸਤੌਲ ਗੋਰੀਏ ਨੀ, ਦੱਸ ਕਿਹਦੇ। ਨਿੱਕੀ ਜੱਟਾ ਏ ਪਛਾਣ ਤੇਰੀ ਵੇ ਹੁੰਦੀ ਬਾਈ ਜਾਨ।
ਜੋ ਜਿਗਰਾ ਚੱਕੀ ਫਿਰਦੇ ਇਹ ਮਿਲਦਾ ਨਹੀਂ ਹੱਤੇ, ਹੋ ਕਹੂ ਜਵਾਨੀ ਆਈ ਸੀ ਮੈਂ ਕੱਪੇ ਜੱਟੇ, ਹੋ ਕਹੂ ਜਵਾਨੀ ਆਈ ਸੀ ਮੈਂ ਕੱਪੇ ਜੱਟੇ। ਤੂੰ ਜੱਪੇ ਪਿਸਟਲ ਰੌਂਦ ਚ ਘੋੜਾ ਛੋਲੇ ਜਾਂਦਾ, ਘੋੜਾ ਛੋਲੇ ਜਾਂਦਾ। ਜੋ ਹੋਣਾ ਹੋ ਜੇ ਹਾਰ ਦੀਏ ਤੇਰਾ ਯਾਰ ਨੀ ਜਾਂਦਾ, ਜੋ ਹੋਣਾ ਹੋ ਜੇ ਹਾਰ ਦੀਏ ਤੇਰਾ ਯਾਰ ਨੀ ਜਾਂਦਾ।
ਸੋਹਣੀਏ ਛੱਡਣੀ ਪੈ ਗਈ ਬਦਮਾਸ਼ੀ, ਛੱਡਣੇ ਪਏ ਯਾਰ ਗਏ ਤੇਰਾ ਹੁਸਨ ਗੋਰੀਏ, ਹੱਥੋਂ ਹੱਥ ਆ ਗਏ ਤੇਰਾ।
ਤੇਰੇ ਬਾਪੂ ਦੀ
ਹੌਲੀ ਹੌਲੀ ਘਰ ਨੂੰ ਵਾੜ ਦੇਣਾ ਲੱਗਦਾ ਇਹਨਾਂ ਨੇ ਸਾਲੇ, ਹੌਲੀ ਹੌਲੀ ਘਰੇ ਵਾੜ ਦੇਣਾ ਲੱਗਦਾ।
ਇੱਧਰ ਨਹੀਂ ਨਾ ਤੇ ਤੂੰ।
ਸੜਕੋਂ पे चले जब लड़कों के दिलों में तू आग लगा दे बेबी फायर। मैं कली सदा करे तू करे जब देखे हमें झूठी लायर। काला काला चश्मा है तेरे मुखड़े पे जैसे काला तिल जचता है तेरे चिन पे। अपनी अदाओं से सबने तो दस बारह लड़के तो मार ही देती होगी तू दिल में।
ਸੁਰਮੇ ਨਾਲ ਲੱਗੀ ਹੋਈ ਨਾ ਦੀ, ਖਿੱਚ ਖਿੱਚ ਕੇ ਨਿਸ਼ਾਨੇ ਸਿੱਧੇ ਮਾਰਦੀ। ਤੇਰੀ ਥੋੜੀ ਬਹੁਤੀ ਦਾਰੂ ਅੱਜ ਲੱਗੀ ਸੋਹਣਿਆ, ਥੋੜੀ ਬਹੁਤੀ ਦਾਰੂ ਅੱਜ ਲੱਗੀ ਸੋਹਣਿਆ। ਤੈਨੂੰ ਗੋਰਾ ਮੁੱਖ ਹੋਇਆ ਅੰਗਿਆਰ ਵਰਗਾ, ਮੁੰਡਿਆਂ ਨੂੰ ਸੂਲੀ ਉੱਤੇ ਟੰਗੀ ਰੱਖਦਾ ਵੇ ਮੇਰਾ ਨਖਰਾ ਤੇ ਤਿੱਖੀ ਤਲਵਾਰ ਵਰਗਾ। ਮੁੰਡਿਆਂ ਨੂੰ ਸੂਲੀ ਉੱਤੇ ਟੰਗੀ ਰੱਖਦਾ ਵੇ ਮੇਰਾ ਨਖਰਾ ਤੇ ਤਿੱਖੀ ਤਲਵਾਰ ਵਰਗਾ। ਮੁੰਡਿਆਂ ਨੂੰ ਸੂਲੀ ਉੱਤੇ ਟੰਗੀ ਰੱਖਦਾ ਵੇ ਮੇਰਾ ਨਖਰਾ ਤੇ ਤਿੱਖੀ ਤਲਵਾਰ ਵਰਗਾ।